ਕਿ ਧੀਆਂ ਬੋਝ ਨਹੀਂ, ਧੀਆਂ ਸਿਰ ਦਾ ਤਾਜ ਹੁੰਦੀਆਂ ਨੇ। ਪਹਿਲਾਂ ਧੀਆਂ ਨੂੰ ਚਿੜੀਆਂ ਮੰਨਿਆ ਜਾਂਦਾ ਸੀ, ਪਰ ਅੱਜ ਕੱਲ੍ਹ ਤਾਂ ਧੀਆਂ ਵੀ ਬਾਜ ਹੁੰਦੀਆਂ ਨੇ, ਧੀਆਂ ਵੀ ਬਾਜ ਹੁੰਦੀਆਂ ਨੇ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਆ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇੱਕ ਉਹ ਵੀ ਸਮਾਂ ਸੀ ਜਦੋਂ ਧੀਆਂ ਨੂੰ ਬੋਝ ਸਮਝਿਆ ਜਾਂਦਾ ਸੀ, ਧੀਆਂ ਨੂੰ ਪੱਥਰ ਕਹਿ ਕੇ ਬੁਰੇ ਸ਼ਬਦ ਬੋਲੇ ਜਾਂਦੇ ਸਨ, ਲੇਕਿਨ ਅੱਜ ਸਮਾਜ ਜਾਗਰਤ ਹੋ ਗਿਆ ਹੈ ਤੇ ਧੀਆਂ ਨੂੰ ਇੱਕ ਵਰਦਾਨ ਮੰਨਿਆ ਜਾਂਦਾ ਹੈ, ਧੀਆਂ ਨੂੰ ਸਿਰ ਦਾ ਤਾਜ ਮੰਨਿਆ ਜਾਂਦਾ ਹੈ। ਔਰ ਇਹ ਚੀਜ਼ ਸੰਭਵ ਕਿਵੇਂ ਹੋਈ ਹੈ? ਉਸ ਦੇ ਵਿੱਚ ਸਰਦਾਰ ਬਹਾਦਰ ਸਿੰਘ ਭਾਟਾ, ਜਥੇਦਾਰ ਬਹਾਦਰ ਸਿੰਘ ਭਾਟਾ ਵਰਗੇ ਚੰਗੇ ਇਨਸਾਨਾਂ ਦਾ ਬਹੁਤ ਯੋਗਦਾਨ ਹੈ। ਦੱਸ ਦਈਏ ਕਿ ਇਸ ਸਮੇਂ ਅਸੀਂ ਚੰਨੀ ਰਿਜ਼ੋਰਟ ਰਾਹੋਂ ਵਿਖੇ ਪਹੁੰਚੇ ਹੋਏ ਹਾਂ ਔਰ ਅੱਜ 16ਵਾਂ ਧੀਆਂ ਦਾ ਲੋਹੜੀ ਦਾ ਸਮਾਗਮ ਹੈ, 10 ਜਨਵਰੀ ਚੰਨੀ ਰਿਜ਼ੋਰਟ ਵਿਖੇ, ਤੇ ਇੱਥੇ ਮਾਣ ਮੱਤੀਆਂ ਸ਼ਖਸੀਅਤਾਂ ਵੀ ਜਿਹੜੀਆਂ ਪਹੁੰਚੀਆਂ ਹਨ। ਇੱਧਰ ਵੀ ਤਸਵੀਰਾਂ ਦਿਖਾ ਦਿਓ। ਤੇ ਅੱਜ ਲਗਭਗ 151 ਧੀਆਂ ਦੀ ਲੋਹੜੀ ਪਾਈ ਜਾਣੀ ਹੈ ਔਰ ਇੱਥੋਂ ਇਹ ਅਹਿਸਾਸ ਹੁੰਦਾ ਕਿ ਧੀਆਂ ਬੋਝ ਨਹੀਂ, ਧੀਆਂ ਤਾਂ ਬਰਕਤਾਂ ਹੁੰਦੀਆਂ ਨੇ। ਧੀਆਂ ਘਰ ਦੀ ਖੁਸ਼ੀਆਂ ਲਈ ਪਰਮਾਤਮਾ ਤੋਂ ਦੁਆ ਮੰਗਦੀਆਂ ਨੇ। ਧੀਆਂ ਕਹਿੰਦੀਆਂ ਨੇ ਕਿ ਮੇਰਾ ਬਾਬਲ ਜਿਹੜਾ ਸਦਾ ਦੁਨੀਆ ਤੇ ਉਸ ਦੀ ਸਰਦਾਰੀ ਬਣੀ ਰਵੇ, ਮੇਰੇ ਭਰਾ ਜਿਹੜੇ ਤਰੱਕੀਆਂ ਕਰਨ, ਮੇਰੀ ਮਾਂ ਦਾ ਵਿਹੜਾ ਵਸਦਾ ਰਵੇ। ਤਾਂ ਧੀਆਂ ਅੱਜ ਜਿਵੇਂ ਪਹਿਲਾਂ ਕਿਹਾ ਜਾਂਦਾ ਸੀਗਾ ਕਿ ਬੋਝ ਆ, ਬੋਝ ਨਹੀਂ ਰਹਿ ਗਈਆਂ ਧੀਆਂ। ਤੁਸੀਂ ਦੇਖੋ ਕਿ ਵੱਡੇ ਵੱਡੇ ਅਹੁਦਿਆਂ ਤੇ ਬੈਠੀਆਂ ਨੇ ਧੀਆਂ, ਹੁਣ ਪੋਲੀਟੀਸ਼ੀਅਨਸ ਵੀ ਨੇ ਧੀਆਂ, ਪੱਤਰਕਾਰਾਂ ਵੀ ਨੇ ਧੀਆਂ, ਟੀਚਰ ਨੇ। ਔਰ ਵੈਸੇ ਵੀ ਕਿਹਾ ਜਾਂਦਾ ਇੱਕ ਧੀ ਨੂੰ ਪੜ੍ਹਾਓ ਤਾਂ ਪੂਰਾ ਪਰਿਵਾਰ ਪੜ੍ਹ ਜਾਂਦਾ, ਪੂਰਾ।